ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਕਰਮਜੀਤ ਰੰਗੀਆਂ। ਦੋਸਤੋ, ਕੱਲ੍ਹ ਮੈਂ ਕਿਸੇ ਪਾਸੇ ਨਾ ਸੈਰ ਨੂੰ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਦੇਖਿਆ ਤਾਂ ਕਾਫੀ ਅੱਗੇ ਲ- ਲੰਬੀ ਨਾ ਅੱਗ ਲੱਗੀ ਹੋਈ ਸੀਗੀ, ਜਿਹੜੀ ਘੱਟੋ ਘੱਟ ਇੱਕ ਕਿਲੋਮੀਟਰ ਦੇ ਵਿੱਚ ਅੱਗ ਲੱਗੀ ਹੋਊਗੀ। ਦਰਖਤ ਮੱਚ ਰਹੇ ਸੀਗੇ ਤੇ ਪੰਛੀ ਇੱਧਰ ਉੱਧਰ ਉੱਡੇ ਫਿਰਦੇ ਸੀਗੇ, ਤਾਂ ਜਾਣੀ ਕਾਫੀ ਬੁਰਾ ਹਾਲ ਸੀਗਾ। ਗਰਮੀ ਵੀ ਕੱਲ੍ਹ ਬਹੁਤ ਜ਼ਿਆਦਾ ਸੀਗੀ। ਤਾਂ ਮੇਰੀ ਇੱਕ ਆਤਮਾ ਵਲੂੰਧਰੀ ਗਈ, ਤਾਂ ਮੈਂ ਨਾ ਉੱਥੇ ਜ- ਰੁਕਿਆ ਥੋੜ੍ਹਾ ਚਿਰ, ਮੈਂ ਕਿਹਾ ਵੀ ਇਹਦੀ ਵੀਡੀਓ ਬਣਾਉਣੇ ਆ। ਤਾਂ ਉੱਥੇ ਦੋ ਨੌਜਵਾਨ ਆਏ ਤੇ ਉਹਨਾਂ ਨੇ ਮੈਨੂੰ ਪੁੱਛਿਆ ਜੀ ਵੀ ਤੁਸੀਂ ਕੌਣ? ਮੈਂ ਦੱਸਿਆ ਜੀ ਮੈਂ ਪਿੰਡ ਕਰ ਰੰਗੀਆਂ ਤੋਂ ਨੰਬਰਦਾਰ ਹਾਂ ਕਰਮਜੀਤ। ਤੇ ਮੈਂ ਕਿਹਾ ਤੁਸੀਂ ਕੌਣ ਹੋ? ਉਹ ਕਹਿੰਦੇ ਜੀ ਅਸੀਂ ਜੰਗਲਾਤ ਮਹਿਕਮੇ ਤੋਂ ਆਏ ਹਾਂ ਤੇ ਆਹ ਦੇਖੋ, ਕਹਿੰਦੇ ਅੱਗ ਲੱਗੀ ਪਈ ਆ। ਮੈਂ ਕਿਹਾ ਯਾਰ ਤੁਸੀਂ ਕਾਰਵਾਈ ਨਹੀਂ ਕਰਦੇ ਕਿਸੇ ਤੇ? ਕਹਿੰਦੇ ਕਾਰਵਾਈ ਕੀ ਕਰਾਂਗੇ ਯਾਰ, ਲੋਕ ਧਰਨੇ ਲਾ ਲੈਂਦੇ ਨੇ, ਹਨਾ। ਤਾਂ ਮੇਰੀ ਆਤਮਾ ਨੂੰ ਵਲੂੰਧਰਿਆ ਗਿਆ, ਤਾਂ ਮੈਂ ਉੱਥੇ ਇੱਕ ਕਵਿਤਾ ਲਿਖੀ। ਆਉਂਦੇ ਆਉਂਦੇ ਨੇ ਤੂੰ ਰਸਤੇ ਦੇ ਵਿੱਚ ਨਾ ਮੈਂ ਇੱਕ ਕਵਿਤਾ ਜੋੜੀ। ਤੇ ਪਰ ਦੋਸਤੋ, ਮੇਰੀ ਇੱਕ ਬੇਨਤੀ ਹੈ ਸਾਰਿਆਂ ਨੂੰ ਹੱਥ ਬੰਨ੍ਹ ਕੇ ਵੀ ਇਹ ਕਵਿਤਾ ਲਿਖਣ ਦਾ ਮੇਰਾ ਮਕਸਦ ਹੈ ਜਾਂ ਵੀਡੀਓ ਬਣਾਉਣ ਦਾ ਮੇਰਾ ਮਕਸਦ ਹੈਗਾ, ਉਹ ਇਹ ਹੈਗਾ ਵੀ ਮੈਂ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ, ਹਨਾ, ਤੇ ਮੈਂ ਚਾਹੁੰਦਾ ਵੀ ਥੋੜ੍ਹੀ ਮੋਟੀ ਜਾਗਰੂਕਤਾ ਆਵੇ ਲੋਕਾਂ ਦੇ ਵਿੱਚ, ਹਨਾ। ਮੇਰਾ ਕੰਮ, ਮੇਰਾ ਮਕਸਦ ਕਿਸੇ ਦਾ ਵਿਰੋਧ ਕਰਨਾ ਨਹੀਂ ਹੈਗਾ ਜਾਂ ਕਿਸੇ ਦੀ ਇਨਸਲਟ ਕਰਨਾ ਨਹੀਂ ਹੈਗਾ। ਮੇਰਾ ਮਕਸਦ ਸਿਰਫ ਇੱਕ ਆਪਣੇ ਲੋਕਾਂ ਨੂੰ ਜਾਗਰੂਕਤਾ ਲਿਆਉਣ ਦਾ, ਹਨਾ। ਤਾਂ ਉਹ ਕਵਿਤਾ ਕੀ ਸੀ? ਕਵਿਤਾ ਦੋ ਲਾਈਨਾਂ ਤੁਹਾਡੇ ਨਾਲ ਸਾਂਝੇ ਕਰਦਾ। ਕੁਦਰਤ ਨਾਲ ਜੋ ਧੱਕਾ ਕਰਦੇ, ਕੁਦਰਤ ਨਾਲ ਜੋ ਧੱਕਾ ਕਰਦੇ, ਕੁੱਲ ਆਪਣੀ ਦਾ ਨਾਸ ਉਹ ਕਰਦੇ। ਕੁੱਲ ਕੁਦਰਤ ਨਾਲ ਜੋ ਧੱਕਾ ਕਰਦੇ, ਕੁੱਲ ਆਪਣੀ ਦਾ ਨਾਸ ਉਹ ਕਰਦੇ। ਸਰਕਾਰਾਂ ਨੂੰ ਤੁਸੀਂ ਟਿੱਚ ਸਮਝਦੇ, ਪਰ ਤੁਸੀਂ ਕਿਉਂ ਨਾ ਡਾਢੇ ਰੱਬ ਤੋਂ ਡਰਦੇ। ਸਰਕਾਰਾਂ ਨੂੰ ਤੁਸੀਂ ਟਿੱਚ ਸਮਝਦੇ, ਕਿਉਂ ਨਾ ਉਸ ਡਾਢੇ ਰੱਬ ਤੋਂ ਡਰਦੇ। ਕੌਣ ਰੋਕੂ ਸਾਨੂੰ ਮਾਲਕ ਮਰਜ਼ੀ ਦੇ ਹਾਂ, ਕੌਣ ਰੋਕੂ ਸਾਨੂੰ ਮਾਲਕ ਮਰਜ਼ੀ ਦੇ ਹਾਂ, ਝੰਡੇ ਦੇ ਵਿੱਚ ਤੁਸੀਂ ਡੰਡਾ ਧਰਦੇ। ਅੱਗ ਨਹੀਂ ਕਿਸੇ ਮਸਲੇ ਦਾ ਹੱਲ, ਅੱਗ ਨਹੀਂ ਕਿਸੇ ਮਸਲੇ ਦਾ ਹੱਲ, ਫਿਰ ਵੀ ਕਿਉਂ ਅਣਹੋਣੀ ਕਰਦੇ। ਅੱਗ ਨਹੀਂ ਕਿਸੇ ਮਸਲੇ ਦਾ ਹੱਲ, ਫਿਰ ਵੀ ਕਿਉਂ ਅਣਹੋਣੀ ਕਰਦੇ। ਅੱਗੇ ਲੇਖਾ ਦੇਣਾ ਹੈ ਜਾਂ ਨਹੀਂ ਦੇਣਾ ਹੈ, ਕੀ ਲਿਖਿਆ? ਅੱਗੇ ਲੇਖਾ ਦੇਣਾ ਹੈ ਜਾਂ ਨਹੀਂ ਦੇਣਾ ਹੈ, ਪਰ ਡਾਕਟਰਾਂ ਦਾ ਤੁਸੀਂ ਘਰ ਹੋ ਭਰਦੇ। ਦੋਸਤੋ, ਦੇਖਿਆ ਹੈਗਾ ਨਾ ਵੀ ਅੱਜ ਹਰ ਇੱਕ ਘਰ ਦੇ ਵਿੱਚ ਪ੍ਰੋਬਲਮ, ਦਵਾਈਆਂ ਕਿਸੇ ਦੀ ਦਿੱਲੀ ਤੋਂ, ਕਿਸੇ ਦੀ ਲੁਧਿਆਣੇ ਤੋਂ, ਕਿਸੇ ਦੀ ਬਠਿੰਡੇ ਤੋਂ, ਹਰ ਘਰ ਦੇ ਵਿੱਚ ਦਵਾਈਆਂ ਚੱਲਦੀਆਂ ਹਨ। ਉਹ ਸਾਰਾ ਕਾਰਨ ਕੀ ਹੈਗਾ ਵੀ ਇਹ ਜਿਹੜਾ ਅਸੀਂ ਵਾਤਾਵਰਨ ਨੂੰ ਦੂਸ਼ਿਤ ਕਰ ਰਹੇ ਹਾਂ, ਇਸੇ ਦੀ ਹੀ ਦੇਣ ਹੈਗੀ ਆ। ਦਰਖਤਾਂ ਤੇ ਬੇਜ਼ਬਾਨ ਜੀਵ ਜੋ, ਦਰਖਤਾਂ ਤੇ ਬੇਜ਼ਬਾਨ ਜੀਵ ਜੋ, ਉਹਨਾਂ ਤੇ ਤੁਸੀਂ ਤਰਸ ਨਾ ਕਰਦੇ, ਠੀਕ ਹੈ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਬਾਣੀ ਦੀ ਕਿਉਂ ਪਰਵਾਹ ਨਾ ਕਰਦੇ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਬਾਣੀ ਦੀ ਕਿਉਂ ਪਰਵਾਹ ਨਾ ਕਰਦੇ। ਮਿੱਟੀ ਦੂਸ਼ਤ ਪਾਣੀ ਦੂਸ਼ਤ, ਮਿੱਟੀ ਦੂਸ਼ਤ ਹਵਾ ਵੀ ਦੂਸ਼ਤ, ਪਾਣੀ ਵੀ ਨੇ ਜਾਂਦੇ ਘਟਦੇ, ਪਾਣੀ ਵੀ ਨੇ ਜਾਂਦੇ ਘਟਦੇ।
ਕਿਸੇ ਦੇ ਤੀਲੀ ਲਾ ਕੇ ਕਿਸੇ ਦੇ ਘਰ ਨੂੰ, ਕਈ ਵਾਰ ਦੇਖਿਆ ਨਾ ਆਪਾਂ ਵੀ ਦੋਸਤ ਮੇਰੇ ਵੀਰ ਹਨਾ ਅੱਗ ਲਾ ਕੇ ਘਰੇ ਆ ਵੜਦੇ ਨੇ, ਮਗਰ ਨਹੀਂ ਦੇਖਦੇ ਕੀ ਹੋ ਰਿਹਾ, ਕਿਸੇ ਦਾ ਘਰ ਮੱਚੇ, ਕੁਛ ਮੱਚੇ। ਤੀਲੀ ਲਾ ਕੇ ਕਿਸੇ ਦੇ ਘਰ ਨੂੰ, ਜਾਣੀ ਪੰਛੀਆਂ ਦੇ ਆਲ੍ਹਣੇ ਮੱਚਦੇ ਆ ਜਿਹੜੇ, ਤੀਲੀ ਲਾ ਕੇ ਕਿਸੇ ਦੇ ਘਰ ਨੂੰ ਤੁਸੀਂ ਹੋ ਆਪਣੇ ਘਰ ਆ ਵੜਦੇ। ਆਉਣ ਵਾਲੀਆਂ ਨਸਲਾਂ ਨੇ ਹਿਸਾਬ ਮੰਗਣਾ, ਆਉਣ ਵਾਲੀਆਂ ਨਸਲਾਂ ਨੇ ਹਿਸਾਬ ਹੈ ਮੰਗਣਾ, ਫਿਰ ਮੋੜੋਗੇ ਕਿੱਥੋਂ ਕ- ਚਾੜ੍ਹੇ ਕਰਜ਼ੇ। ਆਉਣ ਵਾਲੀਆਂ ਨਸਲਾਂ ਨੇ ਹਿਸਾਬ ਹੈ ਮੰਗਣਾ, ਫਿਰ ਮੋੜੋਗੇ ਕਿੱਥੋਂ ਚਾੜ੍ਹੇ ਕਰਜ਼ੇ। Thank you ਦੋਸਤੋ, ਬਹੁਤ ਬਹੁਤ ਤੁਹਾਡਾ ਧੰਨਵਾਦ।